ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ ਆਪਾਂ ਫਿਰੋਜ਼ਪੁਰ ਹਲਕੇ ਦੀ, ਜਿੱਥੇ ਇੱਕ ਗੁਰਦੁਆਰੇ ਵਿੱਚ ਇੱਕ ਮੁੰਡੇ ਨੂੰ ਬੇਅਦਬੀ ਕਰਨ ਦੇ ਦੋਸ਼ ਵਿੱਚ ਕੁੱਟ-ਕੁੱਟ ਕੇ ਉਹਨੂੰ ਮਾਰ ਦਿੱਤਾ, ਕੁੱਟ-ਕੁੱਟ ਕੇ ਉਹਦਾ ਕਤਲ ਕਰ ਦਿੱਤਾ। ਉਸ ਨੂੰ ਪਿੰਡ ਦੀ ਸੰਗਤ ਵਿੱਚ ਇਕੱਠੇ ਹੋ ਕੇ ਲੋਕਾਂ ਨੇ, ਪਿੰਡ ਦੀ ਸੰਗਤ ਨੇ ਇੰਨਾ ਮਾਰਿਆ, ਇੰਨਾ ਮਾਰਿਆ ਕਿ ਉਸ ਬੰਦੇ ਦੀ ਮੌਤ ਹੋ ਗਈ। ਉਸ ਨੂੰ ਐਸੇ ਭੈੜੇ ਤਰੀਕੇ ਨਾਲ ਮਾਰਿਆ ਗਿਆ, ਉਹ ਤੁਸੀਂ ਤਾਂ ਔਰੰਗਜ਼ੇਬ ਤੋਂ ਵੀ ਅੱਗੇ ਲੰਘ ਗਏ ਹੋਏ, ਤੁਸੀਂ ਤਾਂ ਫਰੁੱਖਸ਼ੀਅਰ ਤੋਂ ਵੀ ਅੱਗੇ ਲੰਘ ਗਏ ਹੋ। ਉਹ ਇੰਨੀ ਬੁਰੀ ਮੌਤ, ਇੰਨੀ ਬੁਰੀ ਮਾਰ ਤਾਂ ਉਹਨਾਂ ਨੇ ਨਹੀਂ ਸੀ ਮਾਰੀ। ਔਰੰਗਜ਼ੇਬ ਨੇ ਵੀ ਇੰਨੇ ਜ਼ੁਲਮ ਨਹੀਂ ਸੀ ਕੀਤੇ ਜਿੰਨੇ ਜ਼ੁਲਮ ਤੁਸੀਂ ਉਸ ਲੜਕੇ ਤੇ ਕੀਤੇ, ਉਸ ਮੁੰਡੇ ਤੇ ਕੀਤੇ। ਫਰੁੱਖਸ਼ੀਅਰ ਨੇ ਵੀ ਉਹ ਇੰਨੀ ਬੁਰੀ ਮਾਰ ਨਹੀਂ ਸੀ ਮਾਰੀ। ਓਏ ਹੋਏ ਹੋਏ, ਤੋਬਾ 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 ਤੋਬਾ, ਕੰਨਾਂ ਨੂੰ ਹੱਥ ਲਾਓ, ਤੋਬਾ ਤੋਬਾ ਤੋਬਾ। ਤੁਸੀਂ ਐਸੇ ਭੈੜੇ ਤਰੀਕੇ ਨਾਲ ਮਾਰਿਆ ਮੁੰਡੇ ਨੂੰ, ਓਏ ਹੋਏ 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 ਹੋਏ। ਉਹ ਵੇਖਣ ਵਾਲੇ ਦਾ ਵੀ ਦਿਲ ਘਟਦਾ ਸੀ, ਵੇਖਣ ਵਾਲਾ ਵੀ ਘਬਰਾ ਕੇ ਜਾਂਦਾ ਸੀ। ਉਹ ਤੁਸੀਂ ਇਹੋ ਜਿਹੇ ਓਏ, ਉਹ ਤੁਸੀਂ ਤਾਂ ਔਰੰਗਜ਼ੇਬ ਤੋਂ ਵੀ ਅੱਗੇ ਲੰਘ ਗਏ ਓਏ। ਅੱਜ ਤਾਂ ਔਰੰਗਜ਼ੇਬ ਵੀ ਜੇ ਕਿਤੇ ਬੈਠ ਕੇ ਵੇਖਦਾ ਹੋਏਗਾ ਨਾ, ਓਏ ਹੋਏ ਹੋਏ ਹੋਏ, ਉਹ ਵੀ ਤੁਹਾਡੇ ਤੇ ਲਾਹਨਤ ਪਾਉਂਦਾ ਹੋਏਗਾ ਓਏ। ਉਹ ਕਹਿੰਦਾ ਹੋਏਗਾ, ਉਹ ਇੰਨੀ ਸਜ਼ਾ ਤੇ ਮੈਂ ਨਹੀਂ ਸੀ, ਤੁਸੀਂ ਤਾਂ ਮੇਰੇ ਨਾਲੋਂ ਵੀ ਅੱਗੇ ਲੰਘ ਗਏ ਓਏ। ਅੱਜ ਫਰੁੱਖਸ਼ੀਅਰ ਵੀ ਜੇ ਕਿਧਰੇ ਵੇਖਦਾ ਹੋਏਗਾ ਨਾ ਤੁਹਾਨੂੰ, ਓਏ ਹੋਏ ਹੋਏ ਹੋਏ, ਉਹ ਵੀ ਕੰਨਾਂ ਨੂੰ ਹੱਥ ਲਾਉਂਦਾ ਹੋਏਗਾ, ਕਹਿੰਦਾ ਹੋਏਗਾ, ਉਹ ਮੈਂ ਆਪਣੇ ਰਾਜ ਵਿੱਚ ਮੈਂ ਤੇ ਸਿੱਖਾਂ ਨੂੰ ਫੜਨ ਵਾਸਤੇ ਐਲਾਨ ਕੀਤਾ ਸੀ, ਕੋਈ ਕੋਈ ਸਿੱਖ ਜਿੱਥੇ ਵੀ ਫੜਿਆ ਜਾਏ ਉਹਨੂੰ ਕਤਲ ਕਰ ਦਿੱਤਾ ਜਾਏ ਜਾਂ ਉਹਨੂੰ ਬੰਦੀ ਬਣਾ ਲਿਆ ਜਾਏ। ਉਹ ਇੰਨਾ ਜ਼ੁਲਮ ਤਾਂ ਮੈਂ ਵੀ ਨਹੀਂ ਸੀ ਕੀਤਾ। ਓਏ ਹੋਏ, ਤੋਬਾ ਤੋਬਾ ਤੋਬਾ, ਇੰਨੀ ਬੁਰੀ ਮਾਰ ਉਸ ਮੁੰਡੇ ਨੂੰ, ਓਏ ਹੋਏ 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 ਹੋਏ। ਤੁਸੀਂ ਤਾਂ ਔਰੰਗਜ਼ੇਬ ਤੋਂ ਅੱਗੇ ਲੰਘ ਗਏ ਓਏ, ਫਰੁੱਖਸ਼ੀਅਰ ਤੋਂ ਅੱਗੇ ਲੰਘ ਗਏ ਓਏ। ਓਏ ਹੋਏ ਹੋਏ ਹੋਏ, ਤੁਸੀਂ ਤੇ ਉਹ ਮਾਰ ਮਾਰੀ, ਓਏ ਹੋਏ ਹੋਏ ਹੋਏ, ਤੋਬਾ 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 ਤੋਬਾ। ਉਹ ਤੁਹਾਡੇ ਤੇ ਥੂ ਓਏ, ਲਾਹਨਤ ਹੈ ਤੁਹਾਡੇ ਤੇ ਓਏ, ਉਹ ਲਾਹਨਤੀਓ, ਤੁਹਾਡੇ ਤੇ ਲਾਹਨਤ ਹੈ ਓਏ। ਤੁਸੀਂ ਤੋਂ ਤੁਸੀਂ ਤਾਂ ਧਰਤੀ ਤੇ ਭਾਰ ਹੋ, ਤੁਹਾਨੂੰ ਤਾਂ ਆਪਣੇ ਆਪ ਡੁੱਬ ਕੇ ਮਰ ਜਾਣਾ ਚਾਹੀਦਾ ਓਏ। ਤੁਸੀਂ ਉਸ ਮਾਂ ਦਾ ਪੁੱਤ ਮਾਰਤਾ, ਓਏ ਹੋਏ ਹੋਏ ਹੋ, ਜਿਹੜੀ ਮਾਂ ਨੇ ਬੜੇ ਚਾਵਾਂ ਨਾਲ ਅਰਦਾਸਾਂ ਕਰਕੇ, ਓਏ ਹੋਏ, ਪਰਮਾਤਮਾ ਅੱਗੇ ਅਰਦਾਸਾਂ ਕਰਕੇ ਪੁੱਤਰ ਨੂੰ ਲਿਆ ਹੋਏਗਾ। ਕਿੰਨਾ ਸੁੱਖਣਾ ਸੁੱਖੀਆਂ ਹੋਣਗੀਆਂ ਉਸ ਮੁੰਡੇ ਦੀਆਂ, ਲੋਰੀਆਂ ਦਿੱਤੀਆਂ ਹੋਣਗੀਆਂ। ਓਏ ਹੋਏ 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 ਹੋਏ, ਉਸ ਮੁੰਡੇ ਦੇ ਪਾਲਣ, ਮਾਂ ਨੇ ਕਿੰਨੇ ਪਿਆਰ ਨਾਲ ਪਾਲਣ ਪੋਸ਼ਣ ਕੀਤਾ ਹੋਏਗਾ, ਬੱਚੇ ਨੂੰ ਜਵਾਨ ਕੀਤਾ ਹੋਏਗਾ। ਓਏ ਹੋਏ ਹੋਏ, ਉਸ ਮਾਂ ਨੂੰ ਓਏ ਹੋਏ ਰੋਂਦੀ ਨੂੰ ਤਾਂ ਵੇਖ ਲਓ।
ਉਸਨੇ ਆਪਣੇ ਬੱਚੇ ਵਾਸਤੇ ਕਿੰਨੇ ਦੁੱਖ ਝੱਲੇ ਹੋਣਗੇ ਔਰ ਤੁਸੀਂ ਪੰਜਾਂ ਮਿੰਟਾਂ ਦੇ ਵਿੱਚ ਮੁੰਡੇ ਦਾ ਕਤਲ ਕਰ ਦਿੱਤਾ। ਉਹ ਲਾਹਣਤੀਓ, ਤੁਹਾਡੇ ਵਰਗਾ ਲਾਹਣਤੀ ਤਾਂ ਇਸ ਦੁਨੀਆ ਤੇ ਕੋਈ ਨਹੀਂ ਹੈਗਾ ਓਏ, ਕੋਈ ਨਹੀਂ ਹੈਗਾ। ਜਿੰਨੇ ਵੀ ਕਤਲ ਧਰਮ ਦੇ ਨਾਂ ਤੇ ਇਸ ਦੁਨੀਆ ਦੇ ਵਿੱਚ ਹੋਏ ਨੇ ਨਾ, ਸ਼ਾਇਦ ਹੀ ਕਿਤੇ ਹੋਰ ਹੋਏ ਹੋਣਗੇ। ਧਰਮ ਦੇ ਨਾਂ ਦੇ ਵਿੱਚ ਬਹੁਤ ਦੁਨੀਆ ਮਾਰੀ ਗਈ ਓਏ। ਮੰਦਰ, ਗੁਰਦੁਆਰੇ, ਮਸਜਿਦਾਂ ਦੇ ਵਿੱਚ ਧਰਮ ਦੇ ਨਾਂ ਤੇ ਬੜੇ ਕਤਲੇਆਮ ਹੋਏ ਹੋਏ। ਦਰਅਸਲ ਇਹਨਾਂ ਧਰਮ ਦੇ ਨਾਮ ਤੇ ਜਿਨ੍ਹਾਂ ਕਤਲ ਕੀਤੇ ਨੇ, ਅਸਲ ਵਿੱਚ ਉਹ ਧਾਰਮਿਕ ਹੈ ਹੀ ਨਹੀਂ। ਧਰਮ ਕਿਤੇ ਮੰਦਰ, ਗੁਰਦੁਆਰੇ, ਮਸਜਿਦਾਂ ਵਿੱਚ ਬੰਦ ਥੋੜ੍ਹਾ ਹੈ। ਉਹ ਇਹਨਾਂ ਨੇ ਬੰਦ ਕਰ ਲਿਆ ਧਰਮ ਨੂੰ। ਗੁਰਦੁਆਰੇ, ਮੰਦਰ, ਮਸਜਿਦਾਂ ਦੇ ਵਿੱਚ ਇਹਨਾਂ ਬੰਦ ਕਰ ਲਿਆ ਧਰਮ ਨੂੰ, ਪਰ ਨਹੀਂ, ਧਰਮ ਉੱਥੇ ਨਹੀਂ ਵਸਦਾ। ਓਏ ਹੋਏ ਹੋਏ ਹੋਏ, ਜਿਹਨੂੰ ਤੁਸੀਂ ਮਾਰਿਆ ਬੱਚੇ ਨੂੰ, ਉਹਨਾਂ ਦੇ ਘਰ ਵਾਲੇ ਉਹ ਉਹ ਤਾਂ ਕਹਿੰਦੇ ਹੋਣਗੇ ਕਿ ਇਹਨਾਂ ਧਾਰਮਿਕ ਸਥਾਨਾਂ ਵਿੱਚ ਗੁੰਡੇ ਵਸਦੇ ਨੇ, ਉਹ ਇੱਥੇ ਕੋਈ ਧਰਮ ਨਾਂ ਦੀ ਚੀਜ਼ ਨਹੀਂ। ਓਏ, ਜਿਸ ਤਰੀਕਾ ਨਾਲ ਓਏ ਹੋਏ ਮੁੰਡੇ ਨੂੰ ਮਾਰਿਆ ਗਿਆ ਕਿਰਪਾਨਾਂ ਨਾਲ, ਓਏ ਹੋਏ ਹੋਏ, ਕਿੰਨੇ ਕੁ ਧਾਰਮਿਕ ਬੰਦੇ ਸਨ ਉਹ। ਉਹਨਾਂ ਨੂੰ ਤੇ ਧਰਮ ਬਾਰੇ ਕੋਈ ਜਾਣਕਾਰੀ ਵੀ ਨਹੀਂ ਹੋਣੀ, ਜਿਨ੍ਹਾਂ ਬੇਅਦਬੀ ਕਰਨ ਦੇ ਦੋਸ਼ ਵਿੱਚ ਉਹ ਮੁੰਡੇ ਨੂੰ ਕਤਲ ਕਰ ਦਿੱਤਾ। ਸਜ਼ਾ ਦੇਣ ਦੇ ਹੋਰ ਵੀ ਬਹੁਤ ਤਰੀਕੇ ਨੇ, ਉਹਨੂੰ ਤੁਸੀਂ ਸਜ਼ਾ ਦੇ ਸਕਦੇ ਸੀ, ਹੋਰ ਬੜੇ ਤਰੀਕੇ ਨੇ, ਪਰ ਉਹ ਬੰਦੇ ਦਾ ਕਤਲ ਕਰ ਦਿੱਤਾ। ਓਏ ਹੋਏ ਹੋਏ, ਲਾਹਣਤੀਓ, ਤੁਹਾਡੇ ਤੋਂ ਲਾਹਣਤੀ ਹੋਰ ਕਿਹੜਾ ਹੋ ਸਕਦਾ ਇਸ ਧਰਤੀ ਤੇ ਭਾਰ। ਤੁਸੀਂ ਇੱਕ ਬੰਦੇ ਦਾ ਹੀ ਕਤਲ ਕਰ ਦਿੱਤਾ। ਇਸ ਤੋਂ ਹੋਰ ਤੁਸੀਂ ਤਾਂ ਕ੍ਰਿਤ ਘਣ ਹੋ। ਓਏ ਹੋਏ ਹੋਏ, ਕ੍ਰਿਤ ਘਣ ਦਾ ਭਾਰ ਤਾਂ ਧਰਤੀ ਵੀ ਨਹੀਂ ਝੱਲਦੀ। ਤੁਹਾਨੂੰ ਤਾਂ ਇਸ ਧਰਤੀ ਤੇ ਰਹਿਣ ਦਾ ਵੀ ਕੋਈ ਹੱਕ ਨਹੀਂ। ਓਏ, ਤੁਸੀਂ ਇਹੋ ਜਿਹੇ ਬੰਦੇ ਜਿਨ੍ਹਾਂ ਇੱਕ ਮਾਂ ਦਾ ਪੁੱਤ ਹੀ ਮਾਰ ਛੱਡਿਆ। ਓਏ ਹੋਏ ਹੋਏ ਹੋਏ, ਉਹ ਬੜੇ ਓ ਲਾਹਣਤੀ ਓਏ, ਉਹ ਲਾਹਣਤੀ ਓਏ, ਤੁਹਾਡੇ ਵਾਸਤੇ ਤੇ ਕੋਈ ਸ਼ਬਦ ਨਹੀਂ ਹੈਗਾ ਜਿਹੜਾ ਤੁਹਾਨੂੰ ਕਿਹਾ ਜਾਏ ਓਏ। ਸਜ਼ਾ ਦੇਣ ਦੇ ਹੋਰ ਬੜੇ ਤਰੀਕੇ ਸੀ ਓਏ, ਤੁਸੀਂ ਹੋਰ ਕਈ ਤਰੀਕਿਆਂ ਨਾਲ ਸਜ਼ਾ ਦੇ ਸਕਦੇ ਸੀ। ਕਿਸੇ ਲੁਟੇਰੇ ਜਾਂ ਡਾਕੂਆਂ ਨੇ ਇਹ ਬੰਦਾ ਨਹੀਂ ਮਾਰਿਆ ਓਏ, ਉਹ ਬੰਦਾ ਮਾਰਿਆ ਜਿਨ੍ਹਾਂ ਸ਼ਰੀਸਾਂ ਪਾਈਆਂ, ਜਿਨ੍ਹਾਂ ਕਿਰਪਾਨਾਂ ਪਾਈਆਂ, ਜਿਹੜੇ ਧਰਮ ਦੇ ਠੇਕੇਦਾਰ ਬਣੇ ਹੋਏ ਓਏ। ਤੁਹਾਡੇ ਜੇ ਕੋਈ ਲੁਟੇਰੇ ਨੇ ਮਾਰਿਆ ਹੁੰਦਾ, ਕਿਸੇ ਡਾਕੂ ਨੇ ਮਾਰਿਆ ਹੁੰਦਾ, ਤਾਂ ਫੇਰ ਤਾਂ ਕਹਿੰਦੇ ਕਿ ਅਣਪਛਾਤੇ ਬੰਦੇ ਮਾਰ ਗਏ ਨੇ। ਕੋਈ ਲੁਟੇਰੇ ਸਨ, ਕੋਈ ਡਾਕੂ ਸੀ, ਕੋਈ ਲੁੱਟਣ ਆਏ ਸੀ, ਕੁਝ ਖੋਹਣ ਆਏ ਸੀ, ਉਹਨਾਂ ਮਾਰਤਾ ਓਏ। ਉਹ ਤੁਸੀਂ ਧਰਮ ਦੇ ਨਾਂ ਤੇ ਤੁਸੀਂ ਲੋਕਾਂ ਤੇ ਭਾਰ ਪਾ ਕੇ ਪਿੰਡਾਂ ਵਿੱਚ ਵੱਡੀਆਂ ਵੱਡੀਆਂ ਉਗਰਾਹੀਆਂ ਲਾ ਕੇ ਵੱਡੇ ਵੱਡੇ ਗੁਰਦੁਆਰੇ ਬਣਾਏ, ਤੇ ਜੇ ਗੁਰਦੁਆਰੇ ਨੂੰ ਤੁਸੀਂ ਸੰਭਾਲ ਨਹੀਂ ਸੀ ਸਕਦੇ, ਗੁਰਦੁਆਰਿਆਂ ਦੀ ਰਾਖੀ ਨਹੀਂ ਸੀ ਕਰ ਸਕਦੇ, ਫਿਰ ਗੁਰਦੁਆਰੇ ਕਿਉਂ ਬਣਾਏ ਏਡੇ ਏਡੇ ਵੱਡੇ? ਕਿਉਂ ਪੈਸਾ ਲਾਇਆ ਇਹਨਾਂ ਤੇ ਇੰਨਾ ਇੰਨਾ? ਉਹ ਗੁਰਦੁਆਰੇ ਤਾਂ ਤੁਸੀਂ ਸੰਭਾਲਣੇ ਸੀ, ਗੁਰਦੁਆਰੇ ਦੀ ਰਾਖੀ ਤੁਸੀਂ ਕਰਨੀ ਸੀ ਕਿ ਗੁਰਦੁਆਰੇ ਦੇ ਅੰਦਰ ਕੋਈ ਚੋਰ ਨਾ ਵੜੇ, ਗੁਰਦੁਆਰੇ ਦੇ ਅੰਦਰ ਕੋਈ ਗੁਰੂ ਸਾਹਿਬ ਦੀ ਬੇਅਦਬੀ ਕਰਨ ਵਾਸਤੇ ਨਾ ਵੜੇ, ਉਹ ਤੁਸੀਂ ਕਿੱਥੇ ਗਏ ਸੀ? ਤੁਸੀਂ ਕਿਉਂ ਨਹੀਂ ਰਾਖੀ ਕੀਤੀ ਉਸ ਗੁਰਦੁਆਰੇ ਦੀ? ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਕਿਉਂ ਨਹੀਂ ਤੁਸੀਂ ਰਾਖੀ ਕੀਤੀ? ਉਹ ਜਿਹੜੀ ਸਜ਼ਾ ਤੁਸੀਂ ਦਿੱਤੀ ਏ, ਕਤਲ ਕੀਤਾ ਮੁੰਡੇ ਨੂੰ, ਗੁਰੂ ਸਾਹਿਬ ਤਾਂ ਕਿਤੇ ਵੀ ਸਿੱਖਿਆ ਨਹੀਂ ਇਹੋ ਜਿਹੀ ਮਿਲਦੀ ਕਿ ਇਸੇ ਤਰੀਕੇ ਨਾਲ ਜੇ ਕੋਈ ਬੇਅਦਬੀ ਕਰਦਾ ਤੇ ਉਹਨੂੰ ਕਤਲ ਕਰ ਦਿੱਤਾ ਜਾਏ। ਗੁਰੂ ਸਾਹਿਬ ਨੇ ਤੇ ਕਦੇ ਨਹੀਂ ਕਿਹਾ, ਉਹ ਲਾਹਨਤੀਓ, ਗੁਰੂ ਸਾਹਿਬ ਨੇ ਕਦੀ ਨਹੀਂ ਕਿਹਾ। ਓਏ, ਤੁਸੀਂ ਬੜਾ ਅਨਰਥ ਕਮਾਇਆ ਓਏ, ਹੋਏ ਹੋਏ ਹੋਏ। ਤੁਸੀਂ ਇੱਕ ਮਾਂ ਦਾ ਪੁੱਤ ਮਾਰ ਛੱਡਿਆ, ਉਸ ਦੀ ਦੁਨੀਆ ਉਜਾੜ ਛੱਡੀ ਓਏ ਲਾਹਨਤੀ ਓਏ। ਤੁਹਾਡੇ ਵਾਸਤੇ ਤੇ ਕੋਈ ਵੀ ਸ਼ਬਦ, ਓਏ ਹੋਏ ਹੋਏ ਹੋਏ। ਇਸ ਡਰ ਕਰਕੇ ਹੀ ਲੋਕੀ ਆਪਣੇ ਬੱਚੇ ਗੁਰਦੁਆਰਿਆਂ ਦੇ ਜਾਣ ਤੋਂ ਹਟਾ ਲੈਣਗੇ ਓਏ। ਪਤਾ ਨਹੀਂ ਕਿਸ ਵੇਲੇ ਤੁਸੀਂ ਧਾਰਮਿਕ ਬਣਿਆ ਨੇ, ਜਿਹੜੇ ਆਪਣੇ ਆਪ ਨੂੰ ਧਾਰਮਿਕ ਕਹਿੰਦੇ ਹੋ, ਆਪਣੇ ਆਪ ਨੂੰ ਧਾਰਮਿਕ ਸਮਝਦੇ ਹੋ, ਪਤਾ ਨਹੀਂ ਤੁਸੀਂ ਕਦੋਂ ਕਿਸੇ ਦਾ ਬੱਚਾ ਮਾਰ ਦੇਣਾ ਓਏ। ਤੁਹਾਡੇ ਤੋਂ ਤਾਂ ਰੱਬ ਬਚਾਵੇ ਓਏ, ਤੁਹਾਡੇ ਤੋਂ ਤਾਂ ਰੱਬ ਬਚਾਵੇ ਓਏ। ਨਾ ਘੱਲਿਓ ਗੁਰਦੁਆਰਿਆਂ ਵਿੱਚ ਓਏ, ਨਾ ਘੱਲਿਓ ਆਪਣੇ ਬੱਚਿਆਂ ਨੂੰ। ਇਹਨਾਂ ਕੋਈ ਪਤਾ ਨਹੀਂ ਕਿ ਤੇ ਠੱਪਾ ਲਾ ਦੇਣਾ ਕਿ ਇਸ ਨੇ ਬੇਅਦਬੀ ਕੀਤੀ ਏ ਗੁਰੂ ਗ੍ਰੰਥ ਸਾਹਿਬ ਦੀ, ਇਹਨਾਂ ਕਤਲ ਕਰ ਦੇਣਾ ਓਏ। ਬਾਜੋ ਇਹਨਾਂ ਲਾਹਨਤੀਆਂ ਤੋਂ ਓਏ, ਲਾਹਨਤ ਹੈ ਤੁਹਾਨੂੰ ਓਏ, ਲਾਹਨਤ ਹੈ ਤੁਹਾਨੂੰ ਓਏ, ਓ ਲਾਹਨਤ ਹੈ ਤੁਹਾਨੂੰ ਓਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।